ਬਹੁਤ ਜ਼ਿਆਦਾ ਇੱਥੇ ਜਾਮ ਲੱਗਦਾ, ਐਕਸੀਡੈਂਟ ਹੁੰਦੇ ਨੇ ਤੇ ਆ ਵੀ ਨਹਿਰ ਵਾਲੀ ਰੋਡ ਵੀ ਇਦਾਂ ਦੀ ਆ, ਗੱਡੀ ਥੱਲੇ ਵੱਜੀ ਆ ਹੁਣ ਦੋ ਵਾਰ ਜੀ। ਸਰਕਾਰ ਕੁਛ ਨਹੀਂ ਕਰਦੀ ਇਹ।
ਮਹਾਨਗਰ ਲੁਧਿਆਣਾ ਸ਼ਹਿਰ ਦੇ ਵਿੱਚ, ਜਿਹਨੂੰ ਕਿ ਇੱਕ ਸਮਾਰਟ ਸਿਟੀ ਦਾ ਦਰਜਾ ਵੀ ਦਿੱਤਾ ਹੋਇਆ, ਇਹ ਸਮਾਰਟ ਸਿਟੀ ਜਿਹੜੀ ਹੈਗੀ ਹੈ ਸਿਰਫ ਕਾਗਜ਼ਾਂ ਤੱਕ ਹੀ ਸੀਮਤ ਹੈ।
ਘੱਟੋ ਘੱਟ ਸਾਨੂੰ 5-6 ਸਾਲ ਹੋ ਗਏ ਤੇ ਬਹੁਤ ਜ਼ਿਆਦਾ ਜਾਮ। ਹੁਣ ਤਾਂ ਜਿਵੇਂ ਕੋਈ ਸੀਜ਼ਨ ਆਊਗਾ ਨਾ, ਜਿਵੇਂ ਦੁਸਹਿਰਾ ਹੋਊਗਾ, ਦੀਵਾਲੀ ਹੋਊਗਾ, ਬਿਲਕੁਲ ਲਾਸਟ ਤੇ ਜਾਮ ਲੱਗ ਜਾਂਦਾ ਵਾ।
ਹਾਲਾਤ ਤਾਂ ਬਹੁਤ ਮਾੜੇ ਆ, ਦੇਖੋ ਤੁਹਾਡੇ ਸਾਹਮਣੇ ਹੀ ਆ ਤੇ ਕਈ ਵਾਰ ਤਾਂ ਉੱਥੇ ਟੈਂਪੂ ਪਲਟਿਆ ਵਾ, ਟੋਆ ਬਹੁਤ ਭਰਾ।
ਜੀ।
ਜੇ ਇਹਨਾਂ ਨੇ ਕਰਨਾ ਹੀ ਆ ਤੇ ਇਹ ਤਾਂ ਸੁਧਾਰ ਲੈਣ ਨਾ। ਪੁਲ ਤਾਂ ਜੋ ਬਣਨਾ ਹੀ ਆ ਤਾਂ ਬਣਨਾ ਹੀ ਆ ਇਹ ਤਾਂ ਸਹੀ ਕਰ ਲੈਣ ਨਾ।
ਜੀ।
ਤੇ ਲੋਕੀ ਜਿਹੜੇ ਮੋਟਰਸਾਈਕਲਾਂ ਨਿਕਲਦੇ ਆ, ਉਹ ਨਾ ਪਰੇਸ਼ਾਨ ਹੋਣ।
ਇਹ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਦੇ ਵਾਅਦੇ ਤੇ ਦਾਅਵੇ ਜਿਹੜੇ ਹੈਗੇ ਫੋਕੇ ਨਜ਼ਰ ਆਉਂਦੇ ਆ?
ਸਰਕਾਰ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਹੀ ਆ, ਹੁਣ ਕੀ ਕਹਿ ਸਕਦੇ ਆ ਸਰਕਾਰ ਨੂੰ, ਸਾਰੇ ਪਾਸੇ ਇਹੀ ਹਾਲ ਆ।
ਆਹੋ, ਇਹਦੇ ਵਿੱਚ ਜਾਮ ਇਦਾਂ ਕਿ ਚੁਰਸਤਾ ਬਣਦਾ ਇੱਥੇ, ਪੁਲ ਛੋਟਾ ਆ ਤੇ ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾਉਂਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Media 295 ਤੇ ਮੈਂ ਅੰਮ੍ਰਿਤਪਾਲ ਸਿੰਘ ਤੇ ਅਸੀਂ ਅੱਜ ਮੌਜੂਦ ਹਾਂ ਲੁਧਿਆਣਾ ਕਾਗਜੀ ਸਮਾਰਟ ਸਿਟੀ ਦੇ ਵਿੱਚ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਕਾਗਜੀ ਸਮਾਰਟ ਸਿਟੀ ਬਾਰੇ ਹੀ ਕਿਉਂ ਕਿਹਾ। ਕਾਗਜੀ ਸਮਾਰਟ ਸਿਟੀ ਦੀ ਗੱਲ ਇਸ ਕਰਕੇ ਕਿ ਉਹ ਲੁਧਿਆਣੇ ਨੂੰ ਜੋ ਹੱਕ ਮਿਲਣੇ ਚਾਹੀਦੇ ਨੇ, ਉਹ ਲੁਧਿਆਣਾ ਸ਼ਹਿਰ ਨੂੰ ਹਾਲੇ ਤੱਕ ਨਹੀਂ ਮਿਲ ਸਕੇ। ਮਹਾਨਗਰ ਲੁਧਿਆਣਾ ਸ਼ਹਿਰ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ। ਅਸੀਂ ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਲੋਹਾਰਾ ਪੁਲ ਦੇ ਉੱਪਰ। ਇਹ ਲੋਹਾਰਾ ਪੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਪੁਰਾਣਾ ਪੁਲ ਹੈ, ਇਹ ਪੁਲ ਹੈਗਾ ਸਿੰਗਲ। ਇਹ ਸਿੰਗਲ ਹੋਣ ਦੇ ਕਰਕੇ ਇੱਥੇ ਰੋਜ਼ਾਨਾ ਇੱਥੇ ਜਾਮ ਲੱਗਿਆ ਰਹਿੰਦਾ। ਮੈਂ ਤੁਹਾਨੂੰ ਤਸਵੀਰਾਂ ਦੇ ਵਿੱਚ ਵੀ ਦਿਖਾ ਸਕਦਾ ਕਿ ਇੱਥੇ ਜਿਹੜਾ ਜਾਮ ਹੈ ਉਹ ਅੱਧਾ ਅੱਧਾ ਕਿਲੋਮੀਟਰ ਲੰਬਾ, ਈਸ਼ਰ ਨਗਰ ਤੱਕ ਵੀ ਕਈ ਕਈ ਵਾਰੀ ਇਹ ਜਾਮ ਜਿਹੜਾ ਹੈਗਾ ਪਹੁੰਚ ਜਾਂਦਾ। ਤਾਂ ਇਹ ਜਿਹੜਾ ਪੁਲ ਹੈ, ਇਹ ਪੁਲ ਦਾ ਜਿਹੜਾ ਕੰਮ ਹੈ, ਪਿਛਲੇ 6 ਮਹੀਨੇ ਪਹਿਲਾਂ ਇਸ ਪੁਲ ਦਾ ਕੰਮ ਸ਼ੁਰੂ ਹੋ ਚੁੱਕਾ ਸੀ ਔਰ ਇਹ ਥੋੜੇ ਕੁ ਦਿਨ ਤਾਂ ਬੜੇ ਜੋਰਾਂ ਸ਼ੋਰਾਂ ਦੇ ਨਾਲ ਚੱਲਿਆ। ਉਸ ਤੋਂ ਬਾਅਦ ਇਸ ਪੁਲ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ, ਜਿਉਂ ਦਾ ਤਿਉਂ ਇਸ ਪੁਲ ਦਾ ਜਿਹੜਾ ਕੰਮ ਹੈ ਉਹ ਇਸੇ ਤਰ੍ਹਾਂ ਹੀ ਰੁਕਿਆ ਪਿਆ। ਤਾਂ ਅਸੀਂ ਇੱਥੇ ਰਾਹਗੀਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਇੱਥੋਂ ਦੀ ਲੋਹਾਰਾ ਪੁਲ ਤੋਂ ਨਿਕਲਣ ਦੀਆਂ ਉਹਨਾਂ ਨੂੰ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਆਓ ਆਪਾਂ ਇੱਥੇ ਗੱਲਬਾਤ ਕਰ ਲੈਂਦੇ ਹਾਂ। ਠੀਕ ਹੈ, ਡਰਾਈਵਰ ਹੋ?
ਹਾਂਜੀ।
ਤੇ ਭਾਜੀ, ਇੱਥੋਂ ਤੁਸੀਂ ਰੋਜ਼ਾਨਾ ਨਿਕਲਦੇ ਹੋਵੋਗੇ, ਕਿਵੇਂ ਲੱਗਦਾ ਇੱਥੇ ਰੋਜ਼ਾਨਾ ਇੱਥੇ ਜਾਮ ਲੱਗਿਆ ਰਹਿੰਦਾ, ਕੀ ਕਹਿਣਾ ਚਾਹੋਗੇ?
ਵੀਰੇ, ਬਹੁਤ ਜ਼ਿਆਦਾ ਇੱਥੇ ਜਾਮ ਲੱਗਦਾ, ਐਕਸੀਡੈਂਟ ਹੁੰਦੇ ਨੇ ਤੇ ਆ ਵੀ ਨਹਿਰ ਵਾਲੀ ਰੋਡ ਵੀ ਇਦਾਂ ਦੀ ਆ, ਗੱਡੀ ਥੱਲੇ ਵੱਜੀ ਆ ਹੁਣ ਦੋ ਵਾਰ ਜੀ। ਸਰਕਾਰ ਕੁਛ ਨਹੀਂ ਕਰਦੀ ਇਹ।
ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਮੰਗ ਇਹੀ ਆ ਵੀ ਇਹ ਪੁਲ ਡਬਲ ਹੋਣਾ ਚਾਹੀਦਾ।
ਇਹ ਪੁਲ ਤੋਂ ਡਬਲ ਦਾ ਕੰਮ ਜਿਹੜਾ ਹੈਗਾ, ਸਾਡੀ ਇੱਥੇ ਖਬਰ ਦਾ ਪਹਿਲਾਂ ਅਸਰ ਹੋਇਆ, ਥੋੜਾ ਕਿ ਦਿਨ ਇੱਥੇ ਜਿਹੜਾ ਪੁਲ ਦਾ ਕੰਮ ਹੈ ਉਹ ਸ਼ੁਰੂ ਵੀ ਕੀਤਾ ਗਿਆ ਤਾਂ ਪਰ ਇਹ ਕੰਮ ਇਸੇ ਤਰ੍ਹਾਂ ਬੰਦ ਪਿਆ ਥੋੜੇ ਦਿਨ ਤੋਂ।
ਇਹਨਾਂ ਦਾ ਸਰਕਾਰ ਦਾ ਪਤਾ ਨਹੀਂ ਵੀਰੇ, ਇੱਥੇ ਪਰਸੋਂ ਸਬਜ਼ੀ ਵਾਲੀ ਗੱਡੀ ਭਰੀ ਹੋਈ ਸੀ ਜੀ, ਇਹ ਕੱਟ ਕਰਕੇ ਉਹ ਟੈਂਪੂ ਸਾਰਾ ਭੰਨਿਆ ਗਿਆ ਜੀ। ਪੰਜ ਛੇ ਬੰਦੇ ਹੋਣੇ ਆ, ਸਾਰੇ ਜ਼ਖਮੀ ਹੋਏ ਨੇ।
ਜੀ ਬਿਲਕੁਲ। ਤਾਂ ਅਸੀਂ ਲੋਕਾਂ ਦੇ ਨਾਲ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਰਾਹਗੀਰ ਵੀਰ ਨੇ ਗੱਲ ਕੀਤੀ ਹੈ ਕਿ ਇੱਥੇ ਜਿਹੜਾ ਹੈਗਾ ਰੋਜ਼ਾਨਾ ਕੋਈ ਕਿਸੇ ਨਾ ਕਿਸੇ ਦਾ ਐਕਸੀਡੈਂਟ ਹੁੰਦਾ ਹੋਇਆ ਨਜ਼ਰ ਆਉਂਦਾ। ਤਾਂ ਅਸੀਂ ਹੋਰ ਇੱਥੇ ਤੁਹਾਨੂੰ ਪਬਲਿਕ ਦੇ ਨਾਲ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੂੰ ਕਿ ਇੱਥੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਹਾਂਜੀ ਵੀਰ ਜੀ, ਕੀ ਹਾਲ ਹੈ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਇੱਥੇ ਤੁਸੀਂ ਦੇਖ ਰਹੇ ਹੋ ਕਿ ਜਾਮ ਜਿਹੜੀ ਲੱਗਿਆ ਹੋਇਆ, ਕਿੰਨੀ ਦੇਰ ਦੇ ਜਾਮ 'ਚ ਤੁਸੀਂ ਫਸੇ ਹੋ, ਹੁਣ ਨਿਕਲੇ ਹੋ?
ਘੱਟੋ ਘੱਟ ਸਾਨੂੰ 20-25 ਮਿੰਟ ਹੋ ਗਏ ਸੀ ਇੱਥੇ ਖੜੇ ਖੜੇ, ਤਾਂ ਫਿਰ ਅਸੀਂ ਰੋਂਗ ਸਾਈਡ ਹੀ ਆ ਗਏ, ਫਿਰ ਸਾਈਡ ਤੇ ਕੱਢ ਕੇ ਵੀ ਹਾਂ ਵੀ ਚਲੋ ਜਾਮ ਘੱਟ ਜੂਗਾ, ਫਿਰ ਚਲੇ ਜਾਵਾਂਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਵੀ ਇਹ ਜਿਹੜਾ ਪੁਲ ਹੈਗਾ, ਇਹਦਾ ਜਿਹੜਾ ਕੰਮ ਰੁਕਿਆ ਪਿਆ ਤੇ ਤੁਸੀਂ ਦੇਖ ਸਕਦੇ ਹੋ ਤੇ ਹਾਲਾਤ ਜਿਹੜੇ ਹੈਗੇ, ਸਰੀਏ ਨੂੰ ਵੀ ਹੁਣ ਜੰਗ ਪੈਂਦਾ ਜਾਂਦਾ।
ਮੈਂ ਤਾਂ ਘੱਟੋ ਘੱਟ ਸਾਨੂੰ 5-6 ਸਾਲ ਹੋ ਗਏ ਤੇ ਬਹੁਤ ਜ਼ਿਆਦਾ ਜਾਮ। ਹੁਣ ਤਾਂ ਜਿਵੇਂ ਕੋਈ ਸੀਜ਼ਨ ਆਊਗਾ ਨਾ, ਜਿਵੇਂ ਦੁਸਹਿਰਾ ਆਊਗਾ, ਦੀਵਾਲੀ ਹੋਊਗਾ, ਬਿਲਕੁਲ ਲਾਸਟ ਤੱਕ ਜਾਮ ਲੱਗ ਜਾਂਦਾ ਵਾ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਤਾਂ ਕਰਕੇ ਫਿਰ ਲੌਂਗ ਰੂਟ ਲੈ ਕੇ ਪਿੰਡਾਂ ਪੁੰਡਾਂ 'ਚ ਵੀ ਘੁੰਮ ਕੇ ਕੀ ਜਾਣਾ ਪੈ ਜਾਂਦਾ ਹੈ।
ਹਾਲਾਤ ਤਾਂ ਬਹੁਤ ਮਾੜੇ ਆ, ਦੇਖੋ ਤੁਹਾਡੇ ਸਾਹਮਣੇ ਹੀ ਆ ਤੇ ਕਈ ਵਾਰ ਤਾਂ ਉੱਥੇ ਟੈਂਪੂ ਪਲਟਿਆ ਵਾ, ਟੋਆ ਬਹੁਤ ਭਰਾ।
ਜੀ।
ਜੇ ਇਹਨਾਂ ਨੇ ਕਰਨਾ ਹੀ ਆ ਤੇ ਇਹ ਤਾਂ ਸੁਧਾਰ ਲੈਣ ਨਾ। ਪੁਲ ਤਾਂ ਚਲੋ ਬਣਨਾ ਹੀ ਆ ਤਾਂ ਬਣਨਾ ਹੀ ਆ ਇਹ ਤਾਂ ਸਹੀ ਕਰ ਲੈਣ ਨਾ ਤੇ ਲੋਕੀ ਜਿਹੜੇ ਮੋਟਰਸਾਈਕਲਾਂ ਨਿਕਲਦੇ ਆ, ਉਹ ਤਾਂ ਪਰੇਸ਼ਾਨ ਹੋਣ।
ਜੀ। ਜੀ। ਇਹ ਕਿਸ ਤਰ੍ਹਾਂ ਤੁਹਾਨੂੰ ਲੱਗਦਾ ਕਿ ਜਿਹੜੀ ਸਰਕਾਰ ਦੇ ਵਾਅਦੇ ਤੇ ਦਾਅਵੇ ਜਿਹੜੇ ਹੈਗੇ ਫੋਕੇ ਨਜ਼ਰ ਆਉਂਦੇ ਆ?
ਸਰਕਾਰ ਤਾਂ ਹੁਣ ਦੇਖੋ ਤੁਹਾਡੇ ਸਾਹਮਣੇ ਹੀ ਆ, ਹੁਣ ਕੀ ਕਹਿ ਸਕਦੇ ਆ ਸਰਕਾਰ ਨੂੰ, ਸਾਰੇ ਪਾਸੇ ਇਹੀ ਹਾਲ ਆ।
ਤਾਂ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਕਿ ਤੁਸੀਂ ਜਿੱਦਾਂ ਬੜੇ ਪਰੇਸ਼ਾਨ ਲੋਕ ਇੱਥੇ ਪਰੇਸ਼ਾਨ ਹੋ ਕੇ ਨਿਕਲਦੇ ਨੇ, ਹੁਣ ਦੇਖਿਆ ਸੀ ਦੋ ਬੱਚੇ ਪਿੱਛੇ ਬੈਠੇ ਹੋਏ ਸੀਗੇ ਤੇ ਕਿਸ ਤਰ੍ਹਾਂ ਉਹ ਵਿਚਾਰਾ ਜਿਹੜਾ ਹੈਗਾ ਵਾ ਉਹਨਾਂ ਦਾ ਮਾਂ ਪਿਓ ਜਿਹੜਾ ਹੈਗਾ ਕਿਸ ਤਰ੍ਹਾਂ ਉਹਨੂੰ ਬਚਾ ਕੇ ਨਿਕਲਿਆ?
ਬਹੁਤ ਔਖਾ ਜੀ। ਮੈਂ ਕਹਿੰਦਾ ਕੱਲ ਮੈਂ ਵੀ ਇੱਥੋਂ ਤਿਲਕਣ ਤੋਂ ਬਚ ਗਿਆ, ਪੈਰ ਪੂਰ ਸਾਰੇ ਲਿਬੜ ਗਏ ਸੀਗੇ ਤੇ ਪੂਰਾ ਉੱਥੇ ਦਾ ਗਾਂਹ ਜਾ ਕੇ ਤਾਂ ਦੇਖੋ ਤਾਂ ਬਹੁਤ ਟੋਆ ਵਾ। ਵੱਡੀਆਂ ਗੱਡੀਆਂ ਨਿਕਲ ਜਾਂਦੀਆਂ, ਛੋਟੇ ਮੋਟਰਸਾਈਕਲ ਸਕੂਟਰ ਕਿੱਥੋਂ ਨਿਕਲਣਗੇ?
ਜੀ ਬਿਲਕੁਲ, ਧੰਨਵਾਦ ਜੀ। ਟੂ ਵੀਲਰ ਨੂੰ ਜ਼ਿਆਦਾ ਨੁਕਸਾਨ ਹੈ। ਮੈਂ ਤੁਹਾਨੂੰ ਇੱਥੇ ਦੇ ਹਾਲਾਤ ਦਿਖਾਣੇ ਚਾਹਾਂਗਾ ਇਸ ਪੁਲ ਦੇ ਉੱਪਰ, ਜਿਹੜਾ ਕਿ ਬਰੋਟਾ ਰੋਡ ਤੋਂ ਲੈ ਕੇ ਲੋਹਾਰੇ ਪੁਲ ਤੱਕ ਜਿਹੜਾ ਰਸਤਾ ਜਾਂਦਾ, ਉਹ ਤੁਸੀਂ ਰਸਤੇ ਦੇ ਹਾਲਾਤ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈਗੇ ਨੇ, ਆਹ ਦੇਖ ਸਕਦੇ ਹੋ, ਦੇਖੋ ਬਲਿੰਕਿਟ ਵਾਲਾ ਜਿਹੜਾ ਵੀਰ ਜਾ ਰਿਹਾ, ਉਹ ਤਾਂ ਕੁਝ ਨਹੀਂ ਪਤਾ ਸੀ ਵਿਚਾਰਾ ਕਿਸ ਤਰ੍ਹਾਂ ਬਚ ਬਚਾ ਕੇ ਉੱਥੋਂ ਦੀ ਨਿਕਲ ਰਿਹਾ। ਉਧਰੋਂ ਜਿਹੜੀ ਐਕਟਿਵਾ ਆ ਰਹੀ ਹੈ, ਹੁਣ ਉਸ ਬੰਦੇ ਨੂੰ ਉੱਥੋਂ ਰਸਤਾ ਨਹੀਂ ਮਿਲ ਰਿਹਾ ਕਿ ਕਿੱਧਰੋਂ ਲੰਘਿਆ ਜਾਵੇ। ਮੈਂ ਤੁਹਾਨੂੰ ਦਿਖਾਣਾ ਚਾਹਾਂਗਾ ਕਿ ਹੁਣ ਆਹ ਦੇਖੋ, ਆਹ ਐਕਟਿਵਾ ਵਾਲਾ ਜਿਹੜਾ ਵੀਰ ਆ, ਉਹ ਦੇਖੋ ਬਚਦਾ ਬਚਾਉਂਦਾ ਵਿਚਾਰਾ ਉਹ ਉੱਪਰੋਂ ਦੀ ਜਿਹੜਾ ਸੜਕ ਦੇ ਉੱਪਰਲੇ ਪਾਸੇ ਜਿਹੜਾ ਵਾਕਿੰਗ ਰਸਤਾ ਜਿਹੜਾ ਹੁੰਦਾ, ਉਹਦੇ ਉੱਪਰੋਂ ਲੰਘ ਕੇ ਉਹ ਐਕਟਿਵਾ ਤੇ ਜਿਹੜੇ ਸਕੂਟਰ ਜਿਹੜੇ ਹੈਗੇ ਆ ਉਹ ਆਪਣਾ ਆ ਰਹੇ ਨੇ। ਤੁਹਾਨੂੰ ਮੈਂ ਦਿਖਾਣਾ ਚਾਹੂੰਗਾ ਜਿੱਥੇ ਇਹ ਰਸਤਾ ਹੈਗਾ ਵਾ, ਉਹ ਕਿੰਨੇ ਕੁ ਰਸਤੇ ਦੇ ਵਿੱਚੋਂ ਇਹ ਜਿਹੜੀਆਂ ਕਨਵੈਂਸਾਂ ਜਿਹੜੀਆਂ ਹੈਗੀਆਂ ਨੇ ਨਿਕਲਦੀਆਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਜਿਹੜਾ ਜਾਮ ਹੈਗਾ ਅੱਧਾ ਅੱਧਾ ਕਿਲੋਮੀਟਰ ਤੱਕ ਲੰਬਾ ਲੱਗਿਆ ਹੋਇਆ ਤੇ ਲੋਕ ਦੇਖੋ ਤੁਸੀਂ ਕਿਸ ਤਰ੍ਹਾਂ ਇੱਥੇ ਪਰੇਸ਼ਾਨ ਹੁੰਦੇ ਨਜ਼ਰ ਆ ਰਹੇ ਨੇ। ਤੇ ਇੱਥੇ ਸਾਡੇ ਨਾਲ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਜੂਦ ਨੇ, ਜਿਨ੍ਹਾਂ ਦੀ ਕਿ ਡਿਊਟੀ ਇੱਥੇ ਹੈਗੀ ਹੈ, ਲਗਾਤਾਰ ਉਹ ਆਪਣੀ ਡਿਊਟੀ ਦੇ ਉੱਤੇ ਤਾਇਨਾਤ ਵੀ ਨੇ। ਸੋ ਇਸ ਡਿਊਟੀ ਦੇ ਉੱਤੇ ਦੇਣ ਤੇ ਇਹਨਾਂ ਨੂੰ ਵੀ ਬਹੁਤ ਮੁਸ਼ਕਲ ਆਉਂਦੀ ਹੈ, ਕਿਉਂਕਿ ਇਹ ਪੁਲ ਜਿਹੜਾ ਹੈਗਾ, ਇਹ ਪੁਲ ਸਿੰਗਲ ਹੋਣ ਕਰਕੇ ਇੱਥੇ ਲੋਕ ਤਾਂ ਇੱਥੇ ਜਿਹੜੀ ਆਵਾਜਾਈ ਆ ਉਹ ਪ੍ਰਭਾਵਿਤ ਹੁੰਦੀ ਆ। ਤੁਸੀਂ ਇਸੇ ਪੁਲ ਦੇ ਕਰਕੇ ਦੇਖ ਸਕਦੇ ਹੋ ਕਿ ਆਸੇ-ਪਾਸੇ ਜਾਮ ਕਿੰਨਾ ਲੱਗਿਆ ਹੋਇਆ। ਜਾਮ ਲੱਗਿਆ ਰਹਿੰਦਾ ਇੱਥੇ, ਆਪਾਂ ਦੇਖਦੇ ਹਾਂ ਨਿੱਤ ਦਿਹਾੜੀ। ਤੇ ਇਹ ਜਾਮ ਦਾ ਕਾਰਨ ਕੀ ਮੰਨਦੇ ਹੋ? ਇੱਕ ਤਾਂ ਕਾਰਨ ਸਭ ਤੋਂ ਵੱਡਾ ਹੈਗਾ ਕਿ ਇਹ ਪੁਲ ਜਿਹੜਾ ਹੈਗਾ ਸਿੰਗਲ ਬਣਿਆ ਹੋਇਆ।
ਆਹੋ, ਇਹਦੇ ਵਿੱਚ ਜਾਮ ਇਦਾਂ ਕਿ ਚੁਰਸਤਾ ਬਣਦਾ ਇੱਥੇ, ਪੁਲ ਛੋਟਾ ਆ ਤੇ ਅਸੀਂ ਆਪਣੇ ਨੂੰ ਪੂਰਾ ਜ਼ੋਰ ਲਾਉਂਦੇ ਆ ਕਿ ਜਿਹੜੀ ਟ੍ਰੈਫਿਕ ਲੋਕਾਂ ਨੂੰ ਸਹੂਲਤ ਪੂਰਾ ਦਈਏ, ਪਰ ਫਿਰ ਵੀ ਸੈਚਰਡੇ ਸੰਡੇ ਥੋੜ੍ਹੀ ਜਿਹੀ ਜਾਮ ਜ਼ਿਆਦਾ ਲੱਗਦਾ।
ਤੇ ਉਹਦੇ ਨਾਲ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ, ਜਾਮ ਲੱਗਣ ਨਹੀਂ ਦੇਈਦਾ, ਪਰ ਸੈਟਰਡੇ ਸੰਡੇ ਜ਼ਿਆਦਾ।
ਅਸੀਂ ਦੇਖ ਸਕਦੇ ਹਾਂ ਕਿ ਸਰਦਾਰ ਸਾਹਿਬ ਵੀ ਲੱਗੇ ਹੋਏ ਨੇ ਡਿਊਟੀ ਦੇ ਉੱਤੇ, ਪੂਰੇ ਤੈਨਾਤ ਨੇ। ਟ੍ਰੈਫਿਕ ਦੀ ਤੁਸੀਂ ਪੂਰੀ ਮਿਹਨਤ ਦੇ ਨਾਲ, ਜ਼ੋਰ ਤੋਰ ਦੇ ਨਾਲ ਆਪਣਾ ਟ੍ਰੈਫਿਕ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਇਹ ਜਿਹੜਾ ਪੁਲ ਹੈਗਾ, ਜਿੰਨੀ ਦੇਰ ਤੱਕ ਇਹ ਪੁਲ ਨਹੀਂ ਬਣਦਾ, ਜਦ ਤੱਕ ਇਹ ਜਾਮ ਦਾ ਸੋਲੂਸ਼ਨ ਨਹੀਂ ਹੋ ਸਕਦਾ।
ਹਾਂ, ਬਿਲਕੁਲ ਠੀਕ।
ਚਲੋ, ਧੰਨਵਾਦ ਜੀ ਗੱਲਬਾਤ ਦੇ ਲਈ।
ਸੋ ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਲੋਕਾਂ ਨੂੰ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਦੋਂ ਤੱਕ ਲੋਕ ਇਹ ਮੁਸ਼ਕਲਾਂ ਝੱਲਣਗੇ। ਸੋ ਇਹ ਜਿਹੜਾ ਲੋਹਾਰਾ ਪੁਲ ਅਤੇ ਈਸ਼ਰ ਨਗਰ ਵਾਲਾ ਜਿਹੜਾ ਪੁਲ ਹੈ, ਕਦੋਂ ਇਸ ਦਾ ਕੰਮ ਮੁਕੰਮਲ ਤੌਰ ਤੇ ਪੂਰਾ ਹੋਏਗਾ, ਇਹ ਤਾਂ ਹੁਣ ਆਉਣ ਵਾਲਾ ਵਕਤ ਹੀ ਦੱਸੇਗਾ। ਜਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।